ਸਾਨੂੰ ਪਤਾ ਨਹੀਂ ਕਿਵੇਂ ਫਾਹਾ ਦਿੱਤਾ, ਸਾਡਾ ਮੁੰਡਾ ਦੇ ਦੇਣ ਸਾਨੂੰ।
ਕੀ ਗੱਲ ਹੋਈ ਹੈ?
ਸਾਡਾ ਮੁੰਡਾ ਸਹੁਰੇ ਨੇ ਮਾਰਤਾ।
ਮਾਰਦਾ ਰਾਤ ਨੂੰ ਫਾਹਾ ਦੇ ਕੋਲ ਆਪ ਹੀ ਕੁਛ ਮੈਂ ਹੈ ਨਹੀਂ ਸੀ ਕੋਲ। ਹੁਣ ਲਈ ਜਾਂਦੇ ਆ ਫਾਹਾ ਦੇ ਕੇ ਰਾਤ ਨੂੰ 9 ਵਜੇ ਕੁੱਟ ਕੇ ਕੱਲ ਰਾਤ ਨੂੰ ਮੁੰਡਾ ਮਾਰਿਆ ਮੇਰਾ ਇਹਨਾਂ ਨੇ।
ਸਾਡਾ ਮੁੰਡਾ ਦੇ ਦੇਣ, ਓਏ ਸਾਨੂੰ ਦੇ ਦੇਣ, ਸਾਡਾ ਪੁੱਤ ਮਾਰਤਾ।
ਪੈਸੇ ਖਾਦੇ ਪੁਲਿਸ ਵਾਲਿਆਂ ਨੇ, ਮੇਰੇ ਕੋਲ ਪੈਸੇ ਹੈ ਨਹੀਂ ਸੀ ਇਸ ਟਾਈਮ। ਆਪ ਹੀ ਕਰਾ ਕੇ ਮਰਾਜਾ ਆਪ ਹੀ ਲਈ ਜਾਂਦੇ ਆ ਇਹ।
ਚੁੱਪ ਕਰੋ, ਚੱਲ। ਪਹਿਲਾਂ ਕੁੱਟ ਕੇ ਇਹਨਾਂ ਨੇ ਫੜਾਤਾ ਥਾਣੇ ਵਾਲੇ ਜਾਵੜੇ, ਬੱਲੂਆਂ ਨੇ ਥਾਣੇ ਵਾਲੇ ਚ ਫੜਾਤਾ। ਉੱਥੋਂ ਅਸੀਂ ਛੜਾ ਛੜਾ ਕੇ ਲੈ ਗਏ ਮੁੰਡੇ ਨੂੰ। 10-20 ਦਿਨ ਹੋ ਗਏ ਮੁੰਡੇ ਨੂੰ 15,000 ਰੁਪਇਆ ਦੇ ਕੇ ਤੋਰਿਆ, ਠੀਕ ਹੈ। ਇਹਨਾਂ ਨੇ ਰਾਤ ਨੂੰ ਘਰੇ ਨਹੀਂ ਵੜਨ ਦਿੱਤਾ। ਇਹਨਾਂ ਨੇ ਮੁੰਡੇ ਨੂੰ ਕੁੱਟ ਕੇ ਮੁੜ ਕੇ ਇਹਨਾਂ ਨੇ ਫਾਹਾ ਦੇ ਕੇ ਇਹਨਾਂ ਨੇ ਮਾਰਿਆ। ਜਿਨ੍ਹਾਂ ਨੇ ਮਾਰਿਆ ਉਹਨਾਂ ਤੋਂ ਸਾਈਨ ਕਰਵਾ ਕੇ ਲੈ ਕੇ ਚੱਲਿਆ ਮੁਲਾਜ਼ਾ ਕਰਕੇ। ਹਾਂ, ਆ ਮੁਰਦਾਬਾਦ ਪੁਲਿਸ ਵਾਲੇ, ਉਹ ਕੁਛ ਨਹੀਂ ਕਰਦੇ ਪੁਲਿਸ ਵਾਲੇ, ਉਹ ਰਿਸ਼ਵਤ ਖਾਂਦੇ ਆ। ਪੂਰੇ ਗੰਢ ਦੇ ਕੇ ਫਾਹਾ ਕਿਵੇਂ ਲੈ ਲੂਗਾ ਬੰਦਾ? ਦੇਖੋ ਤੁਸੀਂ, ਪੂਰੇ ਗੰਢ ਕਿਵੇਂ ਆ ਜੂਗੀ?
ਮੁੰਡਾ ਜੀ ਲੈਣ ਆਇਆ ਸੀ, ਬਹੂ ਨੂੰ ਫੋਨ ਕੀਤਾ ਮੈਨੂੰ ਲੈ ਜਾ ਕੇ, ਮੇਰਾ ਪੁੱਤ ਲੈਣ ਆ ਗਿਆ। 15,000 ਰੁਪਇਆ ਦਿੱਤਾ ਮੇਰੇ ਪੁੱਤ ਨੂੰ। ਮੈਂ ਕਿਹਾ ਲੈ ਜਾ ਕੇ ਜਾਵੜਾ ਪੁੱਤ, ਮੈਂ ਕਿਹਾ ਜਾ ਜਾ ਕੇ ਦੋ ਮੁੰਡੇ ਬਹੂ ਕੋਲੇ। ਮੇਰਾ ਮੁੰਡਾ ਆਇਆ ਤੇ ਬਹੂ ਨੇ ਫੋਨ ਕੀਤਾ, ਬਹੂ ਦਾ ਇੱਥੇ ਤੇ ਤੇਰਾ ਮੁੰਡਾ ਕੀ ਲੈਣਾ? ਮੈਂ ਕਿਹਾ ਤੈਨੂੰ ਲੈਣਾ ਕੋਈ ਨੀ ਪੁੱਤ, ਰੌਲਾ ਨਾ ਪਾ। ਮੈਨੂੰ ਕਹਿੰਦਾ ਅੱਜ ਤੇਰਾ ਪੁੱਤ ਕਹਿੰਦੀ ਸੁੱਕਾ ਨੀ ਜਾਂਦਾ ਜੇ ਆ ਗਿਆ ਤਾਂ। ਕਹਿੰਦੀ ਇੱਥੋਂ ਇਹ ਗੱਲ ਕਹੀ ਮੇਰੀ ਨੂੰਹ ਨੇ ਮੈਨੂੰ ਫੋਨ ਤੇ।
ਫੋਨ ਤੇ ਆਖਿਆ ਜੀ ਨੇ। ਕੀ ਨਾਮ ਹੈ ਤੁਹਾਡੇ ਮੁੰਡੇ ਦਾ? ਕੀ ਕਿੰਨੀ ਉਮਰ ਸੀਗੀ?
ਮੇਰੇ ਨਾਲ ਲਵਪ੍ਰੀਤ ਆ, 20-22 ਸਾਲਾਂ ਦਾ ਮਸਾਂ ਹੋਇਆ ਸੀਗਾ, ਜਮੀ ਛੋਟਾ ਹੀ ਮੁੰਡਾ, ਜਮੀ ਆਪਦੀ ਮਰਜ਼ੀ ਨਾਲ।
ਕਿੰਨੀ ਉਮਰ ਸੀਗੀ? 20 22 ਸਾਲ। ਕੀ ਕਾਰਨ ਜੀ ਉਹਦਾ ਮੌਤ ਕਾਹਦੇ ਨਾਲ ਕਿਵੇਂ ਹੋਈ ਤੇ ਕੀ ਕਾਰਨ ਸੀ?
ਮੌਤ ਜੀ ਇਹਨਾਂ ਨੂੰ ਲੈਣ ਆਇਆ ਸੀ ਆਪਦੀ ਬਹੂ ਨੂੰ, ਇਹਨਾਂ ਨੇ ਰਾਤ ਨੂੰ ਕੁੱਟਮਾਰ ਕੀਤੀ ਮੇਰੇ ਪੁੱਤ ਨੂੰ। ਪਤਾ ਨੀ ਇਹਨਾਂ ਨੇ ਫਾਹਾ ਦੇ ਕੇ ਕੀ ਕੀਤਾ, ਫਾਹਾ ਦੇ ਕੇ ਮੇਰੇ ਪੁੱਤ ਦੇ ਸਾਰਾ ਕੁਝ ਨਿਸ਼ਾਨ ਆਗਾ ਕੱਸੀ ਤੇ ਛੱਡ ਛੱਡਿਆ
ਸਾਨੂੰ ਸੱਦਿਆ ਵੀ ਨਹੀਂ ਜਦੋਂ ਲਾਇਆ।
ਹੁਣ ਕੀ ਹੋਇਆ ਇੱਥੇ?
ਇੱਥੇ। ਇਹਨਾਂ ਨੇ ਆਪ ਸਾਰਾ ਕੁਝ ਕਰਤਾ, ਮੈਨੂੰ ਪਤਾ ਨੀ ਲੱਗਿਆ।
ਕੱਲ ਅਸੀਂ ਆਖਿਆ ਸੀ ਮੁਲਾਜ਼ਾ ਕਰਨਾ ਹੈ,
ਇਹਨਾਂ ਨੇ ਮੁਲਾਜ਼ਾ ਕਰਤਾ, ਆਪ ਸਾਰਾ ਸਾਈਨ ਕਰਤੇ, ਆਪ ਮੇਰੇ ਪੁੱਤ ਦਾ ਮੁਲਾਜ਼ਾ ਕਰਾਤਾ, ਆਪ ਮੈਨੂੰ ਲੈ ਕੇ ਜਾਂਦੀ।
ਬਿਨਾਂ ਪੁੱਛੇ ਲਈ ਜਾਂਦੇ ਆ।
ਮੈਂ ਮੌਕੇ ਤੇ ਆ ਗਈ ਇੱਥੇ, ਮੌਕੇ ਤੇ ਮੈਂ ਆ ਗਈ, ਮੈਂ ਪਹੁੰਚ ਗਈ, ਮੈਂ ਗੱਡੀ ਰੋਕੀ ਹੈ, ਮੈਂ ਗੱਡੀ ਰੋਕੀ ਜਿੱਥੇ ਆ ਕੇ ਮੇਰੇ ਮੁੰਡੇ ਨੂੰ ਹੁਣ ਵੀ ਕੱਢ ਕੇ ਚੋਰ ਕੋ ਮੈਂ ਚੋਰ ਕੋ ਲੈ ਕੇ ਜਾਂਦੇ ਸੀ ਮੇਰੇ ਪੁੱਤ ਨੂੰ ਇਹ, ਮੈਨੂੰ ਪਤਾ।
ਅਸੀਂ ਰੋਕੀ ਜਾ ਕੇ ਇੱਥੇ ਬਿਨਾਂ ਪੁੱਛੇ ਤਾਂ ਇੱਥੇ ਲਈ ਜਾਂਦੇ ਆ। ਸੰਸਕਾਰ ਕਰਨ ਲੈ ਕੇ ਚੱਲੇ? ਅਸੀਂ ਤਾਂ ਪੁੱਛਿਆ ਨਹੀਂਗਾ।
ਹਾਂ, ਹੁਣ ਸੰਸਕਾਰ।
ਨਹੀਂ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਹਾਂ ਜੀ, ਮੇਰੀ ਸੁਣਾਈ ਨਹੀਂ ਹੁੰਦੀ ਜੀ, ਮੇਰੀ ਸੁਣਾਈ ਨਹੀਂ ਹੋਈ ਜੀ।
ਨਹੀਂ ਜੀ, ਕੋਈ ਕਾਰਵਾਈ ਕੋਈ ਵੀ ਨਹੀਂ। ਕੱਲ ਜੀ ਕੌਣ ਲੈ ਕੇ ਚੱਲਿਆ ਹੁਣ ਤੁਹਾਡੇ ਮੁੰਡੇ ਨੂੰ? ਪੁਲਿਸ ਵਾਲੇ ਜਾਂਦੇ, ਬਹੂ ਸਹੁਰੇ ਜਿਨ੍ਹਾਂ ਨੇ ਮਾਰਿਆ ਉਹ ਲੈ ਜਾਂਦੇ ਆ, ਉਹ ਲੈ ਕੇ ਜਾਂਦੇ।
ਸਹੁਰੇ ਮੁੰਡੇ ਸੱਸ, ਮੁੰਡੇ ਸੱਸ ਸਹੁਰਾ ਜਿਹਨਾਂ ਨੇ ਮਾਰੇ ਸੀ, ਉਹ ਗੱਡੀ ਦੇ ਵਿੱਚ ਬੈਠੇ ਟਾਈਮ ਉਹ ਲੈ ਕੇ ਜਾਂਦੇ ਮੇਰੇ ਪੁੱਤ ਨੂੰ। ਮੇਰੀ ਪੁਲਿਸ ਮੇਰੀ ਸੁਣਾਈ ਨਹੀਂ ਕਰਦੀ ਇਸ ਗੱਲ ਦੀ।
ਸਰਪੰਚ ਵੀ ਨਾਲ ਰਲਿਆ ਹੋਇਆ।
ਸਰਪੰਚ ਰਲਿਆ ਹੋਇਆ, ਪੈਸੇ ਪੂਸੇ ਦੇ ਕੇ ਕੰਮ ਕਰਾਈ ਜਾਂਦਾ ਸਰਪੰਚ, ਮੇਰੀ ਸੁਣਾਈ ਨਹੀਂ ਹੁੰਦੀ ਇਸ ਗੱਲ ਦੀ।
ਮੈਨੂੰ ਜਾਣ ਲੱਗਿਆ ਮੁੰਡਾ ਮਿਲ ਕੇ ਗਿਆ, ਮੈਂ ਬਾਹਰ 'ਚ ਖੜੀ ਹਾਂ। ਮੈਂ ਕਿਹਾ ਕਿਵੇਂ ਹੈ ਗੋਲੂ? ਕਹਿੰਦਾ ਠੀਕ ਆ ਮਾਮੀ। ਮੈਂ ਕਿਹਾ ਕਦੋਂ ਆਇਆ? ਕਹਿੰਦਾ ਮਾਮੀ ਮੈਂ ਹੁਣ ਆਇਆ ਸੀ। ਮੈਂ ਕਿਹਾ ਫੇਰ? ਕਹਿੰਦਾ ਮਾਮੀ ਮੈਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ, ਮੇਰਾ ਸਮਾਨ ਚਲਾ ਕੇ ਮਾਰਿਆ। ਸਰਪੰਚ ਕੋਲ ਜਾਂਦੇ ਗਏ। ਮੈਂ ਮੁੜ ਕੇ ਕਿਹਾ ਆ ਜਾ ਸਰਪੰਚ ਕੋਲ, ਤੇਰੇ ਨਾਲ ਮੈਂ ਚੱਲਦੀ ਆਂ। ਕਹਿੰਦਾ ਮਾਮੀ ਮੈਂ ਮੁੜ ਕੇ ਆਉਣਾ, ਮੈਂ ਆ ਕੇ ਗੱਲ ਕਰਦਾ। ਕਹਿੰਦਾ ਇੰਨੀ ਗੱਲ ਕਹਿ ਕੇ ਮੁੰਡਾ ਮੇਰੇ ਕੋਲੋਂ ਵਗ ਗਿਆ।
ਕੁਛ ਮੁੰਡੇ ਦੇ ਕੋਲੇ ਨਹੀਂ ਸੀ, ਖਾਲੀ ਹੱਥ ਮੁੰਡਾ ਚਲਾ ਜਾਂਦਾ ਸੀ, ਘਰੇ ਉਹਨੂੰ ਜਾਣ ਨਹੀਂ ਦਿੱਤਾ।
ਘਰੇ ਨਹੀਂ ਜੀ ਵੜਨ ਦਿੱਤਾ ਜੀ ਉਹਨੂੰ।
ਕੋਈ ਨੀ, ਮੇਰੇ ਨਾਲ ਤਾਂ ਵਧੀਆ ਹੱਸਦਾ ਖੇਡਦਾ ਗਿਆ ਸੀ। ਮੇਰੇ ਕੋਲੇ ਬੈਠਾ ਰਿਹਾ ਕਿੰਨਾ ਚਿਰ। ਕਹਿੰਦਾ ਮੇਰੀ ਮਾਂ ਪੁੱਠੇ ਲੱਛਣ ਕਰਦੀ ਹੈ, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਾ ਨਹੀਂ, ਤੇ ਆਪਾਂ ਦੋਨੇ ਕਹਿੰਦਾ ਭੱਠੇ ਤੇ ਰਹਿਣ ਲੱਗ ਜਗੇ। ਕਹਿੰਦਾ ਮੈਂ ਆਪਦੇ ਚਾਚੇ ਕੋਲੇ ਜਾਣਾ ਕੰਮ ਤੇ, ਕੰਮ ਦਾ ਪਤਾ ਕਰਕੇ ਆਉਣਾ। ਮੈਂ ਕਿਹਾ ਜਵਾਕਾਂ ਦੇ ਪੇਪਰ ਹੋ ਜਾਣਗੇ, ਆਪਾਂ ਇਕੱਠੇ ਰਹਿ ਪਾਂਗੇ ਚੱਲ। ਤੇ ਮੁੜ ਕੇ ਉੱਥੇ ਜਾ ਕੇ ਤੇ ਮੈਨੂੰ ਤਾਂ ਘਰੇ ਡੀਕੀ ਗਈ ਬਈ, ਘਰੇ ਨਹੀਂ ਮੁੜ ਕੇ ਆਇਆ। ਮੈਂ ਤੇ ਭਰਾ ਨੂੰ ਕਿਹਾ ਫੋਨ ਲਾ ਕੇ ਪੁੱਛ ਲਾ, ਆਂਦਾ ਮੇਰੇ ਨੂੰ ਕਹਿੰਦਾ ਉਹਨੇ ਮਰਨਾ, ਜਿੱਥੇ ਮਰਜ਼ੀ ਜਾਵੇ, ਕਹਿੰਦਾ ਮਰ ਜੂਗਾ ਨਸ਼ੇ ਕਰਕੇ।
ਕੀ ਕੀ ਕੰਮ ਕਰਦੇ ਸੀ ਇਹ?
ਇਹ ਭੱਠੇ ਤੇ ਬਈ ਡਰਾਈਵਰੀ ਕਰਦਾ ਸੀਗਾ। ਮੈਨੂੰ ਤਾਂ 8 ਸਾਲ ਹੋ ਗਏ, ਮੇਰੇ ਦੋ ਜਵਾਕ ਆ।
ਕਿੰਨੇ ਜਵਾਕ ਹੈ? ਤੁਹਾਨੂੰ ਘਰੇ ਕੀ ਕਹਿ ਕੇ ਗਿਆ ਸੀਗਾ ਇਹ?
ਤੇ ਹੁਣ
ਘਰੇ ਕਹਿੰਦਾ ਮੈਂ ਕਾਲੇ ਕੋਲੇ ਜਾਣਾ, ਉਹਦੇ ਚਾਚੇ ਕੋਲੇ ਜਿਹੜਾ ਉੱਤੇ ਵਿੱਚ ਖੜਾ ਸੀ, ਭੱਠੇ ਤੇ ਜਾਣਾ ਕਹਿੰਦਾ ਮੈਂ, ਉਹਦੇ ਨਾਲ ਹੀ ਕੰਮ ਕਰਦਾ ਸੀ ਇਹ ਸ਼ੁਰੂ ਤੋਂ।
ਜਿੱਥੇ
ਤੁਹਾਡੇ ਪਰਿਵਾਰ ਦੇ ਉੱਪਰ ਤਾਂ ਆਰੋਪ ਇਸ ਗੱਲ ਦੇ ਲਾ ਰਹੇ ਨੇ ਤੁਹਾਡੇ ਸਹੁਰਾ ਪਰਿਵਾਰ ਕਿ ਇਹਨਾਂ ਦੇ ਵੱਲੋਂ ਮਾਰਿਆ ਗਿਆ।
ਬਾਈ ਮੇਰੇ ਇੱਕ ਦੱਸ, ਮੇਰੇ ਦੋ ਜਵਾਕ ਆ, ਮੈਂ ਜਵਾਕ ਕਿਉਂ ਜੰਮਦੀ? ਜੇ ਮੈਂ ਮਾਰਨਾ ਹੁੰਦਾ ਸਾਡੇ ਪਹਿਲਾਂ ਹੀ ਮਾਰ ਦਿੰਦੇ। 8 ਸਾਲ ਹੋ ਗਏ ਮੈਨੂੰ ਨਾਲ ਰਹਿੰਦੇ।
ਉਹ ਰਾਤ ਕੁੱਟਮਾਰ ਵੀ ਕੀਤੀ ਹੈ ਤੁਹਾਡਾ ਆਪਸ 'ਚ ਹੋਇਆ ਝਗੜਾ ਕੋਈ?
ਕੋਈ ਨਹੀਂ ਬਾਈ, ਕੋਈ ਲੜਾਈ ਨਹੀਂ ਹੋਈ ਸਾਡੇ ਨਾਲ।
ਤੇ ਖੁਦਕੁਸ਼ੀ ਦਾ ਕਾਰਨ ਕੀ ਦੱਸਦੇ ਹੋ ਤੁਸੀਂ?
ਜਿੱਥੇ ਇਹਦੀ ਡੈਥ,
ਇਹਨੇ ਮੈਨੂੰ ਆਈ ਆਖਿਆ, ਕਹਿੰਦਾ ਮੇਰੀ ਮਾਂ ਪੁੱਠੇ ਲੱਛਣ ਕਰਦੀ ਫਿਰਦੀ ਆ। ਇਹਦੀ ਮਾਂ ਪਹਿਲਾਂ ਬੰਗੀ ਵਿਆਹੀ ਸੀ, ਉੱਥੋਂ ਇਹ ਤਿੰਨ ਭੈਣ ਭਰਾ ਸੀ। ਫਿਰ ਇਹਦੀ ਮਾਂ ਨੂੰ ਜਿਉਂਦੇ ਨੂੰ ਛੱਡ ਕੇ ਆ ਕੇ ਵਿਰਕੀ ਵਿਆਹ ਕਰਾ ਲਿਆ, ਵਿਰਕਾਂ ਦਾ ਇੱਕ ਮੁੰਡਾ। ਫਿਰ ਇਹਦੀ ਮਾਂ ਨੇ ਉੱਥੋਂ ਠੇਕੇਦਾਰ ਨਾਲ ਰਹਿਣ ਲੱਗ ਗਈ, ਕਿਸੇ ਨਾਲ ਰੋਟੀਆਂ ਪਕਾਉਣ ਜਾਂਦੀ ਸੀ। ਜਵਾਕ ਮੈਂ ਸਾਂਭਦੀ ਸੀ ਦੋਨੇ ਤੇ ਆਪਦੇ ਮੈਂ ਸਾਂਭੇ ਆ। ਫਿਰ ਉਹਨੂੰ ਛੱਡ ਕੇ ਠੇਕੇਦਾਰ ਨੂੰ, ਹੁਣ ਆਹ ਭਾਈ ਜਿਹੜਾ ਨਾਲ ਫਿਰਦਾ ਇਹਦੇ ਨਾਲ ਰਹਿਣ ਲੱਗ ਗਈ। 4-5 ਤਾਂ ਹੀ ਹੋ ਗਏ ਤੇ ਬਾਕੀ ਅਣਗਿਣਤ ਪਤਾ ਨਹੀਂ ਕਿੰਨੇ ਕੁ ਬੰਦੇ ਕਰਦੀ ਫਿਰਦੀ ਆ।
ਨਹੀਂ, ਜਿੱਥੇ ਇਹਦੀ
ਤੇ ਇਹਦੀ ਭੈਣ ਪਹਿਲਾਂ ਪਹਿਲਾਂ ਵਿਆਹੀ ਸੀ ਜਿੱਥੇ, ਪਹਿਲਾਂ ਵਿਆਹੀ ਸੀ ਇਹਦੀ ਭੈਣ ਜਿੱਥੇ, ਉਹਨੇ ਆਪਦਾ ਘਰ ਵਾਲੇ ਦੇ ਨਾਲ ਹੀ ਸਾਹਮਣੇ ਆਪਦੇ ਦਿਓਰ ਨਾਲ ਰਹਿਣ ਲੱਗ ਗਈ। ਉਹਦਾ ਇੱਕ ਆਪਦੇ ਘਰ ਵਾਲੇ ਦਾ ਇੱਕ ਮੁੰਡਾ ਸੀ, ਮੁੜ ਕੇ ਉਹਦੇ ਘਰ ਵਾਲੇ ਨੇ ਫਾਹਾ ਲੈ ਲਿਆ।
ਜਿੱਥੇ ਡੈਥ ਹੋਈ ਹੈ ਇਹਨਾਂ ਦੀ, ਭੱਠਾ ਕਿੰਨੀ ਦੂਰ ਹੈ ਇਹਦਾ?
ਭੱਠਾ ਬਈ ਵਾਹਵਾ ਦੂਰ ਰਹਿ ਜਾਂਦਾ, ਕੋਟ ਭਾਈ ਰਹਿ ਜਾਂਦਾ, ਤੇ ਹੁਣ ਉਸੇ ਰਾਹ ਜਾਂਦੇ ਹੁੰਦੇ ਕੱਸੀ ਉੱਤੋਂ ਦੀ।
ਤੇ ਹੁਣ ਇੱਥੇ ਕੀ ਹੰਗਾਮਾ ਹੋ ਰਿਹਾ?
ਹੁਣ ਇਹ ਐਂ ਕਹਿੰਦੇ ਹਾਂ ਇਹਦੀ ਭੈਣ ਦੇ ਦੱਸਦੇ ਆ ਤੁਹਾਨੂੰ, ਇਹਦੀ ਭੈਣ ਦਿਓਰ ਨਾਲ ਰਹਿਣ ਲੱਗੀ, ਫਿਰ ਉਹਦਾ ਜਵਾਕ ਇੱਕ ਜੰਮਿਆ। ਹੁਣ ਜਿਹਦੇ ਨਾਲ ਇਹਦੀ ਮਾਂ ਰਹਿੰਦੀ ਆ, ਹੁਣ ਆਪਦੇ ਉਹਨੇ ਉਹ ਦੋਨੇ ਮੁੰਡੇ ਉੱਥੇ ਛੱਡੇ ਤੇ ਆਪਦੇ ਹੁਣ ਜਿਹਦੇ ਨਾਲ ਇਹਦੀ ਮਾਂ ਰਹਿੰਦੀ ਆ, ਉਹਦੇ ਭਾਣਜੇ ਨਾਲ ਰਹਿੰਦੀ ਆ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਅਸੀਂ ਵਿਰਕੀ ਰਹਿੰਦੇ ਬਈ। ਅਸੀਂ 7 ਸਾਲਾਂ ਦਾ ਮੇਰਾ ਪਿਓ ਕਮਾਈ ਕਰਕੇ, ਮੇਰੇ ਪਿਓ ਕਮਾਈ ਕਰਕੇ ਨਾਲ ਤਾਂ ਮੇਰੇ ਜਵਾਕ ਪਾਲਦਾ, ਨਾਲੇ ਮੇਰੀ ਭੈਣ ਦੇ ਨਾਲ ਇਹਦਾ ਢਿੱਡ ਭਰਦਾ ਸੀ। ਇਹ ਨਸ਼ੇ ਕਰਕੇ 400 ਦਿਹਾੜੀ ਤੋਂ ਵੀ 300 ਦੇ ਨਸ਼ੇ ਕਰਦਾ ਸੀ।
ਨਸ਼ੇ ਵੀ ਕਰਦੇ ਸੀ?
ਜਿੱਦੇ ਮਰਿਆ ਉਹਦੇ ਵੀ, ਜਿੱਥੇ ਨੇ ਫਾਹਾ ਲਿਆ ਭਰਾਵਾ, ਉੱਥੇ ਵੀ ਸ਼ਰਾਬ ਤੇ ਠੰਡਾ ਉਵੇਂ ਹੀ ਪਿਆ ਸੀ ਕੋਲੇ, ਸ਼ਰਾਬ ਕੋਲੇ ਪਈ ਸੀ ਉੱਥੇ ਵੀ।
ਬਹੁਤ ਨਸ਼ਾ ਕਰਦੇ ਸੀ।
ਤੇ ਨਸ਼ੇ ਬਹੁਤ ਕਰਦਾ ਸੀ ਬਈ। ਮੈਂ ਕੀ ਕਰਾਂ ਮੈਨੂੰ
ਹੁਣ ਪੋਸਟਮਾਰਟਮ ਕਰਵਾ ਲਿਆ, ਕਰਵਾਉਣਾ ਜਾਂ ਕੀ ਦਿੱਕਤ ਆ?
ਬਈ? ਅਸੀਂ ਤਾਂ ਐਂ ਆਖਿਆ ਵੀ ਸਾਡੇ ਮੇਰੇ ਜਵਾਕ ਨਾ ਰੋਲਣ, ਮੇਰੀ ਬੇਨਤੀ ਹੈ ਬਈ। ਇਹ ਤਾਂ ਆਪਦਾ ਇਹਨਾਂ ਨੇ ਤਾਂ ਨਿੱਤ ਨਵਾਂ ਬੰਦਾ ਕਰ ਲੈਣਾ, ਇਹਨਾਂ ਦਾ ਤਾਂ ਕੁਛ ਨਹੀਂ ਜਾਣਾ, ਜਵਾਕ ਮੇਰੇ ਰੋਲ ਜਾਣਗੇ ਪੂਰਾ ਪੂਰਾ।
ਕੁੜੀ ਦਾ ਡੈਡੀ ਐ ਮੈਂ ਜੀ, ਇਹ ਮੁੰਡੇ ਦਾ ਸਹੁਰਾ ਜੀ।
ਪੂਰਾ ਮਾਮਲਾ ਕੀ ਹੋਇਆ?
ਇਹ ਮੁੰਡਾ, ਇਹ ਪੂਰਾ ਮਾਮਲਾ ਇਹ ਹੈ ਨਾ ਜੀ, ਇਹ ਰਹਿੰਦਾ ਸੀ ਆਪਦੀ ਮਾਂ ਕੋਲੇ, 3-2.5 ਮਹੀਨੇ ਹੋ ਗਏ। ਉਹ ਇਹਨਾਂ ਦੀ ਵਜ੍ਹਾ ਨਾਲ ਹੀ ਮਰਿਆ। ਉਹ ਆਂਦਾ ਮੇਰੀ ਮਾਂ ਬੰਦੇ ਕਰਦੀ ਫਿਰਦੀ ਹੈ, ਕਹਿੰਦਾ ਜੀ ਨਜਾਇਜ਼। ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਜੀ। ਆਹ ਗੱਲ ਹੋਈ ਹੈ ਜੀ। ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਬਾਹਰ ਜੀ।
ਇਹ ਪੂਰਾ ਮਾਮਲਾ ਕਦੋਂ ਹੋਇਆ, ਕਿਹੜੇ ਪਿੰਡ ਹੋਇਆ ਹੈਗਾ ਜੀ?
ਇਹ ਵਿਰਕ ਕਲਾਂ ਹੋਇਆ ਜੀ, ਕੱਲ ਹੋਇਆ ਜੀ ਇਹ।
ਮੌਕੇ ਤੇ ਪੁਲਿਸ ਆ ਗਈ ਸੀ ਕਿ ਜਾਂਚ ਕਰ?
ਹਾਂ ਜੀ, ਪੁਲਿਸ ਆ ਗਈ, ਪਿੰਡ ਦੀ ਪੰਚਾਇਤ ਆਈ, ਇਹ ਸਾਡੇ ਨਾਲ ਹੈ ਪਿੰਡ ਦੀ ਪੰਚਾਇਤ ਆ।
ਹਾਂਜੀ, ਘਰ ਵਾਲੀ ਨੂੰ ਬੁਲਾ ਕੇ ਉਹਨਾਂ ਨੇ ਕੋਲੇ ਫੇਰ
ਪਿੰਡ ਦੀ ਪੰਚਾਇਤ ਨੇ।
ਕਿਹੜੇ ਪਿੰਡ ਦੀ ਪੰਚਾਇਤ ਹੈ?
ਵਿਰਕ ਕਲਾਂ ਦੀ ਜੀ।
ਹਾਂ।
ਹਾਂ ਜੀ।
ਤੇ ਹੁਣ ਕਾਰਨ ਕੀ ਹੈ, ਕਿਉਂ ਇਹਨੇ ਡੈਥ ਕਿਉਂ?
ਇਹਦਾ ਮੁਲਾਜ਼ਾ ਨਹੀਂ ਕਰਨ ਦਿੰਦੇ ਜੀ। ਇਹ ਕਹਿੰਦੇ ਤੁਹਾਡੇ ਤੇ ਕੇਸ ਪਾਉਣਾ। ਦੱਸੋ, ਗਰੀਬ ਬੰਦਾ ਜੀ, ਦੋ ਬੱਚੇ ਇਹਦੇ ਕੁੜੀ ਦੇ ਜੀ।
ਪਹਿਲਾਂ ਕਹਿੰਦੇ ਕੇਸ ਪਾਓ ਫੇਰ ਮੁਲਾਜ਼ਾ ਕਰਾਂਗੇ।
ਤੇ ਆਹ।
ਅਸੀਂ ਤੂੜੀ ਲੈਣ ਗਏ ਸੀ ਤਿੰਨੇ, ਮੇਰਾ ਛੋਟਾ ਮੁੰਡਾ ਤੇ ਵੱਡੀ ਕੁੜੀ ਤੇ ਮੈਂ। 3 3:30 ਦਾ ਟਾਈਮ ਸੀ ਜਦੋਂ ਅਸੀਂ ਤੂੜੀ ਲੈਣ ਗਏ ਆ, ਤੇ ਸਾਡੇ ਆਉਂਦਿਆਂ ਨੂੰ ਸਾਡੇ ਬਾਰ ਦੇ ਵਿੱਚ ਬੈਠਾ ਸੀ, ਕੋਲੇ ਕਾਲਾ ਬੈਗ ਤੇ ਛੋਟਾ ਜਿਹਾ ਝੋਲਾ ਸੀ ਇਹਦੇ ਕੋਲ। ਬਾਰ ਦੇ ਵਿੱਚ ਮੇਰੀ ਕੁੜੀ ਦੇ ਆਹਮਣੋ ਸਾਹਮਣੇ ਹੋਏ ਬੈਠੇ ਆ ਦੋਨੇ, ਤੇ ਮੈਂ ਦੂਰੋਂ ਦੇਖ ਕੇ ਹੱਸ ਕੇ ਮੈਂ ਕਿਹਾ ਸ਼ੁਕਰ ਆ, ਮੈਂ ਕਿਹਾ ਦੋਨੇ ਇਕੱਠੇ ਬੈਠੇ ਆ, ਮੈਂ ਕਿਹਾ ਤੇ ਮੈਨੂੰ ਲੱਗਦੀ ਆ ਗਿਆ ਹੋਣਾ ਇਹ ਇੱਥੇ। ਬਾਅਦ ਮੇ ਇਹ ਕਹਿੰਦੀ ਕਿ ਮੰਮੀ ਕਿ ਤੁਸੀਂ ਤੂੜੀ ਲਾ ਲਓ, ਕਹਿੰਦੀ ਉਹ ਕੁੜੀ ਮੈਨੂੰ ਮੇਰੀ ਵੱਡੀ ਕਹਿੰਦੀ ਤੂੜੀ ਲਾ ਲਓ ਫਿਰ ਚਾਹ ਬਣਾਉਂਦੇ ਆ, ਕਹਿੰਦੀ ਗੋਲੂ ਆਇਆ। ਮੈਂ ਕਿਹਾ ਹਾਂ, ਮੈਨੂੰ ਦੱਸ ਗਿਆ ਕੰਜਰ ਨੇ, ਮੈਂ ਕਿਹਾ ਮੈਨੂੰ ਤਾਂ ਬੁਲਾਇਆ ਹੀ ਨਹੀਂਗਾ। ਤੇ ਬੈਠਾ ਤੇ ਹੱਸ ਕੇ ਜੇ ਤੇ ਸ਼ੰਮੂ ਨੂੰ ਆਂਦਾ ਕਿ ਸ਼ੰਮੂ ਕਿ ਚਾਹ ਨਹੀਂ ਮੈਂ ਪੀਂਦਾ ਤੇ ਮੈਂ ਜਾਣਾ ਭੱਠੇ ਤੇ, ਆਂਦਾ ਮੈਂ ਲੇਟ ਹੋ ਜਾਊਂਗਾ, ਕਿ ਮੈਂ ਚਾਚੇ ਕੋਲੇ ਜਾਣਾ, ਕਹਿੰਦਾ ਪਤਾ ਕਰਕੇ ਆਉਣਾ ਕੰਮ ਦਾ, ਤੇ ਆਪਾਂ ਇਕੱਠੇ ਰਹਿਣ ਲੱਗ ਜਾਂਗੇ। ਤੇ ਮੰਮੀ ਤਾਂ ਆਂਦਾ ਚਾਰ ਪੰਜ ਬੰਦੇ ਰਾਤ ਨੂੰ ਬਾੜ ਲੈਂਦੀ ਹੈ ਕਹਿੰਦਾ, ਤੇ ਕਰਨਾ ਵੀ ਆਂਦਾ ਕੇਰਾਂ ਤਾਂ ਕੱਢਤਾ ਸੀ ਉਹਨੇ, ਨਿਕਲ ਗਿਆ ਸੀ ਲੜ ਕੇ, ਤੇ ਆਂਦਾ ਮੈਨੂੰ ਕਹਿ ਦਿੰਦੀ ਹੈ ਮੈਂ ਪੈਸੇ ਲਿਆਉਂਗੀ, ਤੈਨੂੰ ਪੈਸੇ ਦੇ ਕੇ ਤੇਰਾ ਘਰ ਵਸਾਉਂਗੀ। ਤੇ ਕਹਿੰਦੀ ਹੈ ਕਿ ਮੁੜ ਕੇ ਉਹਨੂੰ ਜਦੋਂ ਕਰਨਾ ਤਾਂ ਕਹਿੰਦਾ ਰਾਤ ਨੂੰ ਆ ਜਾਂਦਾ ਤੇ ਪੰਜ ਚਾਰ ਬੰਦੇ ਨਾਲ ਹੋਰ ਲੈ ਆਉਂਦਾ। ਤੇ ਬਾਅਦ ਮੇ ਆਂਦਾ ਜਦੋਂ ਚਾਰ ਪੰਜ ਬੰਦੇ ਉਹ ਤਾਂ ਲੈ ਜਾਂਦਾ ਸੁਬਾਹ ਨੂੰ, ਤੇ ਦਿਨੇ ਕਹਿੰਦਾ ਹੋਰ ਬੰਦੇ ਲਿਆਉਂਦੀ। ਕਹਿੰਦਾ ਮੈਨੂੰ ਤਾਂ ਇਹਨਾਂ ਨੇ ਮਾਰ ਘੱਤਿਆ, ਕਹਿੰਦਾ ਮੈਂ 2 ਮਹੀਨੇ ਕਹਿੰਦਾ ਰੋ ਰੋ ਕੇ ਆਂਦਾ ਰੋ ਰੋ ਕੇ ਰਾਤਾਂ ਦਿਨ ਕੱਢਦਾ, ਕਹਿੰਦਾ ਤੇ ਮੈਥੋਂ ਹੋ ਗਈ ਗਲਤੀ, ਕਹਿੰਦਾ ਵੀ ਮੈਂ ਜਿਹੜਾ ਤੈਨੂੰ 2 ਮਹੀਨੇ ਹੋ ਗਏ ਮੈਂ ਤੇਰੇ ਤੋਂ ਪਾਸੇ ਹੋ ਗਿਆ, ਬੱਚਿਆਂ ਤੋਂ ਪਾਸੇ ਹੋ ਗਿਆ।
ਹੁਣ ਤੁਸੀਂ ਪੋਸਟਮਾਰਟਮ ਕਰਾਉਣ ਦੇ ਲਈ ਕਾਹਤੋਂ ਮਤਲਬ ਕਰ ਰਹੇ ਹੋ,
ਜਿਹੜੇ ਜੀ।
ਅਸੀਂ ਜਾਂਦੇ ਸੀਗੇ,
ਕਾਹਦੇ ਵਾਸਤੇ? ਮਤਲਬ ਉਹਨਾਂ ਦਾ ਪਰਿਵਾਰ ਹੈਗਾ ਵੀ ਹੈ ਨਾ?
ਬਈ ਫਿਰ ਲੈ ਜਾਣ, ਅਸੀਂ ਨੀ ਕਹਿੰਦੇ।
ਉਹ ਉਹਨਾਂ ਨੇ ਉਹ ਆਏ ਨਹੀਂ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਖੁਸ਼ੀ ਮਾਮਲੇ ਲੈ ਜਾਣ, ਸਾਡੇ ਨਾਲ ਸਮੱਸਿਆ ਨਾ ਲੈ ਜਾਣ। ਉਹ ਸਾਨੂੰ ਕਹਿੰਦੇ ਆ ਇਹਨਾਂ ਨੂੰ ਮੁਲਾਜ਼ਮਾਂ ਨੂੰ
ਉਹ ਕਹਿੰਦੇ ਸਾਨੂੰ ਤਾਂ ਪੁੱਛਿਆ ਹੀ ਨਹੀਂਗਾ।
ਇਹ ਆਪਦੇ ਘਰੋਂ ਕਿੰਨੇ ਟਾਈਮ ਤੋਂ ਛੱਡ ਕੇ ਤੁਹਾਡੇ ਨਾਲ ਰਹਿੰਦਾ ਸੀ, ਕਿੰਨੇ ਟਾਈਮ ਤੋਂ ਤੁਹਾਡੇ?
ਪੁੱਛਿਆ ਕਿਉਂ ਨਹੀਂ ਜੀ? ਕੱਲ ਸਾਰੇ ਜੀ ਇਹ 7 ਸਾਲਾਂ ਦਾ ਹੀ ਸਾਡੇ ਕੋਲ ਰਹਿੰਦਾ, ਛੋਟਾ ਜਿਹਾ ਬਚਪਨ ਤੋਂ ਹੀ, ਜਾਣੀ ਕਿ ਲਵ ਮੈਰਿਜ ਹੋਈ ਸੀ ਇਹਨਾਂ ਦੀ ਬੱਚਿਆਂ ਦੀ।
ਅੱਛਾ।
ਮੈਂ ਕੁੜੀ ਗੋਦ ਦਿੱਤੀ ਹੋਈ ਸੀ ਮਲੋਟ, ਤੇ ਇਹਨਾਂ ਦੀ ਹੋਈ ਸੀ ਲਵ ਮੈਰਿਜ, ਉਹਨੇ ਇਹਨਾਂ ਦੀ ਸ਼ਾਦੀ ਵੀ ਕਰਾਈ ਹੈ ਆਪਣੇ ਗਿੱਦੜਬਾਹਾ ਦੇ ਵਿੱਚ, ਆਨੰਦ ਹੋਏ ਆ ਗੁਰਦੁਆਰੇ ਦੇ ਵਿੱਚ।
ਅੱਛਾ। ਹੂੰ। ਹੂੰ।
ਤੇ ਇਹਨਾਂ ਦੇ ਜਦੋਂ ਆਨੰਦ ਹੋਏ ਆ, ਇਹਨੂੰ ਬੱਚਾ ਹੋਣ ਵਾਲਾ ਸੀ ਕੁੜੀ ਨੂੰ 3 ਮਹੀਨੇ, ਉਹਨੇ ਆਨੰਦ ਦੇ ਤੇ, ਕਹਿੰਦੀ ਵੀ ਬੱਚਾ ਹੋਣ ਵਾਲਾ, ਚੱਲ ਆਨੰਦ ਦੇ ਦਿੰਨੇ ਆ।
ਇਹਨਾਂ ਮੁੰਡੇ ਦੇ ਪਰਿਵਾਰ ਵੱਲੋਂ ਹੋਇਆ ਸੀ ਰਾਜੀਨਾਮਾ ਉਦੋਂ?
ਹਾਂ, ਅਸੀਂ ਹੈ ਨਹੀਂ ਸੀਗੇ ਨਾਲ ਨੰਦਾ ਤੇ, ਸਾਥੋਂ ਚੋਰੀਓਂ ਵਿਆਹ ਕੀਤਾ ਇਹਨਾਂ ਨੇ, ਵੀ ਇਹਨਾਂ ਨੂੰ ਪਤਾ ਨਾ ਲੱਗ ਜੇ, ਇਹਨਾਂ ਨੇ ਚੋਰੀਓਂ ਚੋਰੀਓਂ ਹੀ ਵਿਆਹ ਕੀਤਾ ਇਹਦਾ ਕੁੜੀ ਦਾ ਮੇਰੀ ਦਾ।
ਹਾਂ। ਅੱਛਾ। ਹੂੰ।
ਨਹੀਂ, ਹੁਣ ਪੋਸਟਮਾਰਟਮ ਦੀ ਗੱਲ ਕਰਦੇ ਹਾਂ ਤਾਂ ਪੋਸਟਮਾਰਟਮ ਕਰਵਾਉਣ ਦੇ ਲਈ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਤੁਹਾਡੀ ਕਿਉਂ ਨਹੀਂ ਬਣ ਰਹੀ ਹੈ?
ਤੇ ਭਾਈ ਉਹ ਕਹਿੰਦੇ ਪਹਿਲਾਂ ਇਹਨਾਂ ਤੇ ਕੇਸ ਪਾਓ ਸਾਰੇ ਟੱਬਰ ਦੇ ਉੱਤੇ, ਕਹਿੰਦੇ ਇਹਨਾਂ ਨੂੰ ਅੰਦਰ ਕਰੋ, ਜੇਲ੍ਹ ਹੋਵੇ ਇਹਨਾਂ ਨੂੰ ਤੇ ਬਾਅਦ ਮੇ ਕਰਾਵਾਂਗੇ। ਉਹ ਅਸੀਂ ਹੁਣ
ਅਸਲ ਅਧਿਕਾਰ ਬੱਚੇ ਦਾ ਤਾਂ ਮਾਂ ਪਿਓ ਦੇ ਉੱਤੇ ਹੁੰਦਾ ਗਾ।
ਬਾਈ ਫਿਰ ਲੈ ਜਾਣ, ਸਹਿਮਤੀ ਨਾਲ ਲੈ ਜਾਣ।
ਤੁਸੀਂ ਜਿਵੇਂ ਆਪਾਂ ਇੱਕ ਤੁਹਾਡਾ ਸਹੁਰਾ ਪਰਿਵਾਰ ਹੈ, ਇੱਕ ਰਿਸ਼ਤਾ ਹੈ ਤੁਹਾਡਾ, ਪਰ ਲੇਕਿਨ ਪ੍ਰਾਇੋਰਟੀ ਤਾਂ ਉਹਨਾਂ ਦੇ ਮਾਪਿਆਂ ਨੂੰ ਹੈਗੀ ਹੈ।
ਹਾਂਜੀ,
ਉਹਨਾਂ ਨੂੰ ਪੁੱਛਿਆ ਕਿਉਂ ਨਹੀਂ ਗਿਆ ਹੈਗਾ?
ਇਹਨਾਂ ਨੇ ਕਦੇ ਹਾਂ ਵੀ ਨਹੀਂ ਪੁੱਛਿਆ।
ਅਸੀਂ ਪੁੱਛਿਆ ਸੀਗਾ, ਉਹ ਕਹਿੰਦੇ ਉਹ ਸਾਡੇ ਕੋਲ ਆਏ ਹੀ ਨਹੀਂਗੇ।
ਇਹਨਾਂ ਨੇ ਬਾਈ ਸਾਈਨ ਨਹੀਂ
ਇਹਨਾਂ ਨੇ ਸਾਈਨ ਨਹੀਂ ਕੀਤੇ। ਰਾਤ ਅਸੀਂ 8-9 ਵਜੇ ਗਏ ਆ ਅਸੀਂ ਚੌਂਕੀ ਦੇ ਵਿੱਚੋਂ। ਇਹ ਕਹਿੰਦੇ ਪਹਿਲਾਂ ਪਰਚਾ ਕੱਟੋ, ਅਸੀਂ ਫੇਰ ਦੇਵਾਂਗੇ, ਆਂਦੇ ਕਿ ਸਾਈਨ ਅਸੀਂ ਫੇਰ ਕਰਾਂਗੇ।
ਮੇਰਾ ਅਸੀਂ ਤਾਂ ਪੋਸਟਮਾਰਟਮ ਵਾਸਤੇ ਏਮ ਚ ਲਿਆ ਰਹੇ ਹਾਂ ਜੀ, ਏਮ ਚ ਪੈਂਦਾ ਸਾਨੂੰ, ਇਹ ਲਿਆ ਨਹੀਂ ਦਿੰਦੇ।
ਨਹੀਂ, ਕੀ ਕਾਰਨ ਕੀ ਹੋਇਆ, ਪੂਰਾ ਮਾਮਲਾ ਕੀ ਹੈ?
ਕਾਰਨ
ਕਾਰਨ ਫਾਹਾ ਲਿਆ ਇਹਨੇ।
ਕਿਹਨੇ ਲਿੱਤਾ ਹੈਗਾ?
ਕਿਹਨੇ ਦੇਣਾ ਜੀ? ਕੱਸੀ ਤੇ ਲਿਆ ਜੀ, ਆਪਣੇ ਆਪ ਲਿਆ ਇਹਨੇ।
ਅੱਛਾ।
ਕੀ ਹੋਇਆ, ਪੂਰਾ ਮਾਮਲਾ ਕੀ ਹੈ? ਜਿਵੇਂ ਪਰਿਵਾਰ ਦੋਸ਼ ਲਗਾ ਰਿਹਾ, ਕੀ ਹੈ ਇਹ?
ਪਰਿਵਾਰ ਤਾਂ ਐਵੇਂ ਕਹੀ ਜਾਂਦਾ, ਤਾਂ ਘਰ ਵਾਲੀ ਬੈਠੀ ਆ ਨਾਲ ਉਹਦੇ।
ਅੱਛਾ, ਨਹੀਂ ਉਹਦੀ ਮਾਂ ਕਹਿੰਦੀ ਹੈ ਕਿ ਵੀ ਐ ਸਾਡਾ ਮੁੰਡਾ ਮਾਰਿਆ ਗਿਆ।
ਇਹਦਾ ਜੀ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੂਗਾ, ਹੁਣ ਪੋਸਟਮਾਰਟਮ ਤਾਂ ਕਰਾਉਣੇ ਨਹੀਂ ਦਿੰਦੇ।
ਇਹ ਕਹਿੰਦੇ ਪੋਸਟਮਾਰਟਮ ਹੋ ਚੁੱਕਿਆ ਹੈਗਾ, ਗੰਢ ਕਹਿੰਦਾ ਪਿਛਲੇ ਪਾਸੇ ਸੀਗੀ, ਅਗਲੇ ਪਾਸੇ ਕਿਵੇਂ ਆ ਗਈ?
ਭਾਈ ਪੋਸਟਮਾਰਟਮ ਵਾਸਤੇ ਲੈ ਕੇ ਆਏ ਆ। ਇਹ ਜਿਹੜਾ ਏਰੀਆ ਸਾਡੇ ਸਦਰ ਦਾ ਇਹ।
ਨਹੀਂ, ਮੁੰਡੇ ਦੇ ਪਰਿਵਾਰ ਦੇ ਨਾਲ ਨਹੀਂ ਆਏ ਪੋਸਟਮਾਰਟਮ ਤੇ?
ਆਏ ਆ, ਕੁੜੀ ਘਰ ਵਾਲੀ ਬੈਠੀ ਆ, ਸੱਸ ਬੈਠੀ ਆ ਮੁੰਡੇ ਦੀ, ਸਹੁਰਾ ਬੈਠਾ।
ਨਹੀਂ, ਇਹਦੀ ਮਾਂ ਨਹੀਂ ਬੈਠੀ ਮੁੰਡੇ ਦੀ?
ਮਾਂ ਤਾਂ ਛੱਡ ਕੇ ਤੀਜੇ ਥਾਂ ਚਲੀ ਗਈ ਸੀ।
ਤੀਜੇ ਥਾਂ ਤੇ ਚਲੀ ਗਈ।
ਇਹ ਕੁਲਦੀਪ ਸਿੰਘ ਉਰਫ ਗੋਲੂ ਨੇ ਵਿਰਕ ਕਲਾਂ ਤੋਂ ਤੇ ਸੁਸਾਈਡ ਕੀਤਾ ਸੀ। ਸੂਏ ਦੀ ਪਟੜੀ ਦੇ ਦਰਖਤ ਨਾਲ ਲੜ ਕੇ ਸੁਸਾਈਡ ਕੀਤਾ ਤੇ ਉਹਦੇ ਸਬੰਧ 'ਚ ਉਹਦੀ ਵਾਈਫ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਆ। ਤੇ ਉਹਦੇ ਨਾਲ 8 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਦੋ ਬੱਚੇ ਆ, ਇੱਕ 6 ਸਾਲ ਦਾ ਬੇਟਾ, ਇੱਕ 5 ਸਾਲ ਦਾ ਬੇਟਾ, ਤੇ ਉਹਨਾਂ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਹੰਗਾਮੇ ਦਾ ਕਾਰਨ ਕੀ ਦੇਖ ਰਹੇ ਹੋ ਤੁਸੀਂ ਕਿ ਵੀ ਲੜਕੇ ਦੇ ਪਰਿਵਾਰ ਵੱਲੋਂ ਹੰਗਾਮਾ ਕੀਤਾ ਜਾ ਰਿਹਾ, ਕਿ ਪੁਲਿਸ ਦੇ ਉੱਤੇ ਐਲੀਗੇਸ਼ਨ ਨਹੀਂ ਕਿ ਇਸ ਗੱਲ ਨੂੰ ਲੈ ਕੇ ਕਿ ਪੁਲਿਸ ਨੇ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਨਹੀਂ?
ਨਹੀਂ ਜੀ, ਕੋਈ ਐਲੀਗੇਸ਼ਨ ਨਹੀਂ ਜੀ। ਇਹ ਲੜਕਾ ਇੱਥੇ ਹੀ ਰਹਿ ਰਿਹਾ ਸੀ ਪਿਛਲੇ 20 ਸਾਲਾਂ ਤੋਂ, ਵਿਰਕ ਕਲਾਂ ਪਿੰਡ ਹੀ ਰਹਿ ਰਿਹਾ ਸੀ। ਆਪਦੀ ਪਹਿਲਾਂ ਉਹਦੇ ਪਿਓ ਨਾਲ ਰਹਿੰਦਾ ਸੀ, ਉਸ ਤੋਂ ਬਾਅਦ ਉਹਦੀ ਘਰ ਵਾਲੀ ਨਾਲ ਰਹਿ ਰਿਹਾ ਪਿਛਲੇ 8-10 ਸਾਲਾਂ ਤੋਂ। ਇਹਨਾਂ ਦੇ ਪਰਿਵਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਫਿਰ ਇਹ ਪਰਿਵਾਰ ਦੇ ਜਿਹੜੇ ਬਿਆਨ ਨੇ, ਇਹ ਕਹਿ ਰਹੇ ਨੇ ਕਿ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਨਹੀਂ, ਨਾ ਹੀ ਲਾਉਣ ਵੇਲੇ ਤੇ ਨਾ ਪੋਸਟਮਾਰਟਮ ਵੇਲੇ ਤੇ ਨਾ ਹੀ ਹੁਣ ਤੱਕ ਦਾ ਜਿਹੜਾ ਕਾਰਵਾਈ।
ਦੇਖੋ ਜੀ, ਅਸੀਂ ਇਹਨਾਂ ਦੇ ਬਿਆਨ ਲਿਖਣ ਨੂੰ ਤਿਆਰ ਹਾਂ ਜੀ। ਇਹਨਾਂ ਦੇ ਬਿਆਨ ਨੂੰ ਆਖਿਆ ਵੀ ਦਿਖਾਓ ਜੋ ਬਿਆਨ ਕਰ ਰਹੇ ਹੋ। ਤੇ ਇਹਨਾਂ ਦੀ ਮਾਂ ਇਹਨਾਂ ਤੋਂ ਇਹਨੂੰ ਛੱਡ ਕੇ ਕਰੀਬਨ 15 ਸਾਲ ਪਹਿਲਾਂ ਚਲੀ ਗਈ ਸੀ ਇੱਥੋਂ, ਤੇ ਕੱਲ੍ਹ ਇਹਨੇ ਮਾਤਾ ਆਈ ਆ ਇਹ ਕਰਕੇ, ਤੇ ਇਹ ਬੇਟਾ ਇਹਨਾਂ ਕੋਲੇ ਪਿਛਲੇ ਡੇਢ ਕੁ ਮਹੀਨਾ ਮਾਤਾ ਕੋਲ ਲਾ ਕੇ ਆਇਆ, ਹੁਣ ਆਪਣੇ ਘਰ ਵਾਲੀ ਕੋਲ ਰਹਿ ਰਿਹਾ ਸੀ।
ਠੀਕ ਹੈ, ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਕਰਵਾ ਰਹੇ ਹੋ ਜਾਂ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਬਣਾਓਗੇ ਪਹਿਲਾਂ?
ਨਹੀਂ, ਪੋਸਟਮਾਰਟਮ ਕਰਵਾ ਰਹੇ ਹਾਂ, 174 ਦੀ ਕਾਰਵਾਈ ਕਰ ਰਹੇ ਹਾਂ ਜੀ ਫਿਲਹਾਲ।